ਨਮਸਕਾਰ, ਸਤਿ ਸ੍ਰੀ ਅਕਾਲ। ਅੱਜ ਮੈਂ ਗੱਲ ਕਰਨ ਜਾ ਰਿਹਾ ਹਾਂ ਪੰਜਾਬ ਸਰਕਾਰ ਦੇ ਕੁਝ ਬਹੁਤ ਹੀ ਅਹਿਮ ਪਰ ਹੈਰਾਨੀਜਨਕ ਫੈਸਲਿਆਂ ਦੀ। ਸਰਕਾਰ ਨੇ ਮੰਗਲਵਾਰ ਨੂੰ ਪਾਵਰਕਾਮ ਦੇ ਜਨਰੇਸ਼ਨ ਦੇ ਡਾਇਰੈਕਟਰ ਹਰਜੀਤ ਸਿੰਘ ਦੀਆਂ ਸੇਵਾਵਾਂ ਖਤਮ ਕਰ ਦਿੱਤੀਆਂ। ਸਰਕਾਰ ਵੱਲੋਂ ਹਰਜੀਤ ਸਿੰਘ ਤੇ ਐਮਬੈਜ਼ਲਮੈਂਟ ਯਾਨੀ ਗਬਨ ਦੇ ਬਹੁਤ ਹੀ ਗੰਭੀਰ ਆਰੋਪ ਲਾਏ ਗਏ ਨੇ। ਪੰਜਾਬ ਬਿਜਲੀ ਬੋਰਡ ਦੇ Engineers ਨੇ ਇਸ ਇਲਜ਼ਾਮ ਉੱਪਰ ਜਿਹੜੇ ਹਰਜੀਤ ਸਿੰਘ ਦੇ ਉੱਤੇ ਲੱਗੇ ਆ, ਇਹਨਾਂ ਉੱਪਰ ਸਖਤ ਇਤਰਾਜ਼ ਜਤਾਇਆ ਵਾ। ਜ਼ਾਹਿਰ ਹੈ ਕਿ ਇਸ ਮਸਲੇ ਕਰਕੇ ਤੇ ਕੁਝ ਹੋਰ ਕਾਰਨਾਂ ਕਰਕੇ ਪੰਜਾਬ ਸਰਕਾਰ ਤੇ Engineers ਦਰਮਿਆਨ ਟਕਰਾਵ ਦੀ ਸਥਿਤੀ ਜਿਹੜੀ ਆ, ਉਹ ਬਣੀ ਹੋਈ ਆ ਔਰ ਬਣ ਰਹੀ ਆ। ਫ੍ਰੀ ਤੇ ਮੁਫਤ ਬਿਜਲੀ ਪੰਜਾਬ 'ਚ ਆਪ ਸਰਕਾਰ ਦਾ, ਭਗਵੰਤ ਮਾਨ ਸਰਕਾਰ ਦਾ ਫਲੈਗਸ਼ਿਪ ਪ੍ਰੋਗਰਾਮ ਹੈ ਅਤੇ ਇਹ ਟਕਰਾਵ ਜਿਹੜਾ ਵਾ, ਇਹ ਸੂਬੇ ਲਈ ਘਾਤਕ ਸਾਬਤ ਹੋ ਸਕਦਾ ਵਾ, ਕਿਉਂਕਿ ਅਗਲੇ ਦਿਨਾਂ 'ਚ ਇਹ ਮਸਲੇ ਦੇ ਇੱਕ ਸਿਆਸੀ ਰੰਗਤ ਲੈਣ ਦੇ ਪੂਰੇ ਪੂਰੇ ਆਸਾਰ ਨੇ। ਬਿਜਲੀ ਨਾਲ ਸੰਬੰਧਿਤ ਪੰਜਾਬ 'ਚ ਦੋ ਪਬਲਿਕ ਸੈਕਟਰ ਅੰਡਰਟੇਕਿੰਗਸ ਨੇ, PSPCL ਤੇ PSTCL, power corporation ਤੇ ਟਰਾਂਸਮਿਸ਼ਨ ਕਾਰਪੋਰੇਸ਼ਨ। ਦੋਵਾਂ ਦੀ ਖੁਦ ਮੁਖਤਿਆਰੀ, ਯਾਨੀ ਜਿਹਨੂੰ ਆਟੋਨਮੀ ਕਹਿੰਦੇ ਆਪਾਂ, ਉਹ ਇਸ ਵੇਲੇ ਇੰਜ ਲੱਗ ਰਿਹਾ ਵਾ ਵੀ ਉਹ ਖਤਰੇ 'ਚ ਆ। ਪਾਵਰਕਾਮ ਦੇ ਡਾਇਰੈਕਟਰ ਹਰਜੀਤ ਸਿੰਘ ਦੀ ਨੌਕਰੀ ਤੋਂ ਬਰਖਾਸਤੀ ਪਹਿਲੀ ਇਹੋ ਜਿਹਾ ਕਦਮ ਨਹੀਂ ਹੈ। ਇਸ ਤੋਂ ਪਹਿਲਾਂ ਪਿਛਲੇ ਹਫਤੇ ਅਚਾਨਕ ਏਕੇ ਸਿਨਹਾ ਦੀ ਥਾਂ ਬਸੰਤ ਗਰਗ ਨੂੰ ਪਾਵਰ ਸੈਕਟਰੀ ਤੇ ਦੋਵਾਂ ਬਿਜਲੀ ਕਾਰਪੋਰੇਸ਼ਨਸ ਦਾ ਚੇਅਰਮੈਨ ਕਮ ਮੈਨੇਜਿੰਗ ਡਾਇਰੈਕਟਰ, ਜਿਹਨੂੰ CMD ਕਹਿੰਦੇ ਆ, ਉਹ ਲਾਇਆ ਗਿਆ। ਦੋਵੇਂ IAS ਅਫਸਰ ਨੇ। 5 ਦਿਨ ਪਹਿਲਾਂ ਗੁਰੂ ਗੋਬਿੰਦ ਸਿੰਘ ਸੁਪਰ ਥਰਮਲ ਪਲਾਂਟ, ਜਿਹੜਾ ਆਪਣੇ ਰੋਪੜ 'ਚ ਆ, ਉਹਦੇ ਚੀਫ ਇੰਜੀਨੀਅਰ ਹਰੀਸ਼ ਸ਼ਰਮਾ ਨੂੰ ਫਿਊਲ ਕਾਸਟ 'ਚ ਬੇਨਿਯਮੀਆਂ ਕਰਨ ਦੇ ਦੋਸ਼ 'ਚ ਮੁਅੱਤਲ ਕਰ ਦਿੱਤਾ ਗਿਆ। ਬਿਜਲੀ ਬੋਰਡ 'ਚ ਡਾਇਰੈਕਟਰਸ ਦੀਆਂ ਜਿਹੜੀਆਂ ਅਸਾਮੀਆਂ ਵਾ, ਉਹ ਇੰਜ ਲੱਗ ਰਿਹਾ ਵਾ ਵੀ ਹੌਲੀ ਹੌਲੀ ਖਾਲੀ ਹੋ ਰਹੀਆਂ ਵਾ। 3 ਕੁ ਮਹੀਨੇ ਪਹਿਲਾਂ, 13 ਅਗਸਤ ਨੂੰ ਟੂ ਬੀ ਪ੍ਰੀਸਾਈਜ਼, ਪਾਵਰਕਾਮ ਦੇ ਡਾਇਰੈਕਟਰ ਕਮਰਸ਼ੀਅਲ ਹੀਰਾ ਲਾਲ ਗੋਇਲ ਨੇ ਕੁਝ ਨਿੱਜੀ ਕਾਰਨਾਂ ਕਰਕੇ, ਸ਼ਾਇਦ ਉਹਨਾਂ ਦੀ ਸਿਹਤ ਠੀਕ ਨਹੀਂ ਸੀ, ਅਸਤੀਫਾ ਦੇ ਦਿੱਤਾ ਸੀ। ਤੇ ਹੁਣ ਇਸ ਵਕਤ ਸ਼ਾਇਦ ਪਾਵਰਕਾਮ ਦੇ ਦੋ ਡਾਇਰੈਕਟਰ ਹੀ ਰਹਿ ਗਏ ਆ, ਡਾਇਰੈਕਟਰ ਡਿਸਟ੍ਰੀਬਿਊਸ਼ਨ ਇੰਦਰਪਾਲ ਸਿੰਘ ਤੇ ਡਾਇਰੈਕਟਰ ਫਾਈਨੈਂਸ SK ਬੇਰੀ। ਟੋਟਲ ਪੰਜ ਜਾਂ ਛੇ ਡਾਇਰੈਕਟਰਸ ਹੁੰਦੇ ਆ, ਸੋ ਦੋ ਹੀ ਇਸ ਵੇਲੇ ਰਹਿ ਗਏ ਆ। ਪੰਜਾਬ ਸਰਕਾਰ ਦੇ ਇਸ ਫੈਸਲੇ ਉੱਪਰ ਕਈ ਸਵਾਲ ਖੜ੍ਹੇ ਹੁੰਦੇ ਨੇ। ਪਹਿਲਾ, ਏਕੇ ਸਿਨਹਾ IAS ਨੂੰ ਬਦਲ ਕੇ ਬਸੰਤ ਗਰਗ IAS ਨੂੰ ਪਾਵਰ ਸੈਕਟਰੀ ਤੇ CMD ਕਿਉਂ ਲਾਇਆ ਗਿਆ?
ਬਸੰਤ ਗਰਗ ਦੀ ਬਤੌਰ CMD ਨਿਯੁਕਤੀ ਰੂਲਾਂ ਮੁਤਾਬਕ ਨਹੀਂ। ਜੇ ਕਿਸੇ ਟੈਕਨੋਕਰੈਟ ਦੀ ਥਾਂ IAS ਅਧਿਕਾਰੀ ਨੂੰ ਪਾਵਰਕਾਮ ਦਾ CMD ਲਾਉਣਾ ਹੋਵੇ ਤਾਂ ਉਹ ਪ੍ਰਿੰਸੀਪਲ ਸੈਕਟਰੀ ਲੈਵਲ ਦਾ IAS ਅਫਸਰ ਹੋਣਾ ਲਾਜ਼ਮੀ ਹੈ। ਇਹ ਕਾਨੂੰਨ ਮੁਤਾਬਕ ਹੈ, ਰੂਲਾਂ ਮੁਤਾਬਕ ਹੈ, ਜੋ ਗਰਗ ਇਸ ਵੇਲੇ ਬਸੰਤ ਗਰਗ ਨਹੀਂ ਹੈ। ਸਿਨਹਾ ਨੂੰ ਹਟਾਉਣ ਦਾ ਅਸਲ ਕਾਰਨ ਕੀ ਹੈ? ਕੀ ਉਹ ਬਿਜਲੀ ਬੋਰਡ ਦੀਆਂ ਪੰਜਾਬ ਸਰਕਾਰ ਵੱਲੋਂ ਜਾਇਦਾਦਾਂ ਵੇਚਣ ਉੱਪਰ ਇਤਰਾਜ਼ ਕਰ ਰਿਹਾ ਸੀ? ਇਹ ਗੱਲਾਂ ਦਾ ਸਹੀ ਜਵਾਬ ਸ਼ਾਇਦ ਕਦੇ ਵੀ ਨਹੀਂ ਮਿਲੂਗਾ, ਪਰ ਪੰਜਾਬ 'ਚ ਇਸ ਗੱਲ ਦੀ ਚਰਚਾ ਇਸ ਵੇਲੇ ਜ਼ਰੂਰ ਹੈ। ਤੁਸੀਂ ਵੀ ਮੀਡੀਆ 'ਚ ਵੀ ਇਹਦੇ ਬਾਰੇ ਚਰਚਾ ਸੁਣੀ ਹੋਊਗੀ। ਦੂਜਾ ਸਵਾਲ ਹੈ ਰੋਪੜ ਥਰਮਲ ਪਲਾਂਟ ਦੇ ਚੀਫ ਇੰਜੀਨੀਅਰ ਹਰੀਸ਼ ਸ਼ਰਮਾ ਨੂੰ ਲੈ ਕੇ। 31 ਅਕਤੂਬਰ ਨੂੰ ਉਹਨੂੰ ਮੁਅੱਤਲ ਕਰਤਾ, ਯਾਨੀ ਸਸਪੈਂਡ ਕਰ ਦਿੱਤਾ ਗਿਆ। ਦੋਸ਼ ਹੈ ਕਿ ਉਸਨੇ ਫਿਊਲ ਕਾਸਟ 'ਚ ਬੇਨਿਯਮੀਆਂ, ਇਰਰੈਗੂਲਰਿਟੀਜ਼ ਕੀਤੀਆਂ। ਚੇਤੇ ਰਹੇ ਕਿ ਇਸੇ ਹੀ ਸਰਕਾਰ ਦੇ ਸਾਬਕਾ ਬਿਜਲੀ ਮੰਤਰੀ ਹਰਭਜਨ ਸਿੰਘ ETO ਨੇ ਰੋਪੜ ਪਲਾਂਟ ਦੇ ਚੀਫ ਇੰਜੀਨੀਅਰ ਦੀ 2023-24 ਚ ਚੰਗੀ ਕਾਰਗੁਜ਼ਾਰੀ ਤੇ ਉਹਨਾਂ ਵੱਲੋਂ 27 ਕਰੋੜ ਦੀ ਬਚਤ ਕਰਨ ਕਰਕੇ ਸ਼ਲਾਘਾ ਕੀਤੀ ਗਈ ਸੀ। ਹੁਣ ਅਚਾਨਕ ਕੀ ਹੋ ਗਿਆ? ਉਹਨੇ ਕੀ ਗੁਨਾਹ ਕਰਤਾ? ਕੀ ਉਸ ਦੇ ਸਸਪੈਂਸ਼ਨ ਦੀ ਕੋਈ ਹੋਰ ਵਜ੍ਹਾ ਵਾ? ਪਾਵਰਕਾਮ ਦੇ ਡਾਇਰੈਕਟਰ ਹਰਜੀਤ ਸਿੰਘ ਦੀ ਬਰਖਾਸਤੀ 3 ਦਿਨ ਪਹਿਲਾਂ ਬਿਨਾਂ ਕਿਸੇ ਨੋਟਿਸ ਦੇ, ਬਿਨਾਂ ਇਨਕੁਆਇਰੀ, ਬਿਨਾਂ ਜਾਂਚ ਦੇ ਕੀਤੀ ਗਈ, ਕਿਉਂਕਿ ਉਹਦੀ ਜਿਹੜੀ ਸੇਵਾ ਮੁਕਤੀ, ਰਿਟਾਇਰਮੈਂਟ ਦੇ ਬਾਅਦ ਉਹਦੀ ਡਾਇਰੈਕਟਰ ਦੀ ਨਿਯੁਕਤੀ ਹੋਈ ਸੀ। ਰੂਲਾਂ ਮੁਤਾਬਕ ਉਹਨੂੰ ਹਟਾਇਆ ਜਾ ਸਕਦਾ ਵਾ, ਬਿਨਾਂ ਨੋਟਿਸ ਦਿੱਤੇ, ਬਿਨਾਂ ਇਨਕੁਆਇਰੀ ਕੀਤੇ ਹਟਾਇਆ ਜਾ ਸਕਦਾ। ਪਰ ਨੈਤਿਕ ਤੌਰ ਤੇ ਕੀ ਇੰਨੇ ਸੀਨੀਅਰ ਅਧਿਕਾਰੀ ਨੂੰ ਇਸ ਤਰ੍ਹਾਂ ਟਰੀਟ ਕਰਨਾ ਸਹੀ ਹੈ? ਬਰਖਾਸਤੀ ਵੇਲੇ ਸਰਕਾਰ ਵੱਲੋਂ ਇਹ ਕਿਹਾ ਗਿਆ ਕਿ ਹਰਜੀਤ ਸਿੰਘ ਵੇਲੇ ਦੋਵੇਂ ਸਰਕਾਰੀ ਪਲਾਂਟਾਂ ਰੋਪੜ ਤੇ ਗੋਇੰਦਵਾਲ ਸਾਹਿਬ ਵਾਸਤੇ ਜਿਹੜਾ ਫਿਊਲ ਖਰੀਦਿਆ ਗਿਆ, ਉਹ ਪ੍ਰਾਈਵੇਟ ਪਲਾਂਟਾਂ ਨਾਲੋਂ, ਜਿਹੜੇ ਦੋ ਪ੍ਰਾਈਵੇਟ ਪਲਾਂਟ ਚੱਲਦੇ ਉਹਨਾਂ ਨਾਲੋਂ ਕਰੀਬ 75 ਪੈਸੇ ਤੋਂ ਲੈ ਕੇ 1.25 ਰੁਪਏ ਪ੍ਰਤੀ ਯੂਨਿਟ ਮਹਿੰਗਾ ਸੀ। ਕੀ ਸਰਕਾਰ ਇਸ ਨਤੀਜੇ ਤੇ ਪ੍ਰੋਪਰ ਡਾਟਾ ਐਨਾਲਿਸਿਸ ਤੇ ਇੰਟਰਪ੍ਰੀਟੇਸ਼ਨ ਦੇ ਬਾਅਦ ਪਹੁੰਚੀ ਹੈ? ਕੀ ਪ੍ਰੋਪਰ ਡਾਟਾ ਐਨਾਲਿਸਿਸ ਕੀਤਾ ਵਾ? ਜਿਹੜਾ ਪਾਵਰਕਾਮਸ ਦੇ Engineers ਨੇ ਪੰਜਾਬ ਦੇ ਪੰਜੇ ਥਰਮਲ ਪਲਾਂਟਾਂ ਦਾ ਡੇਟਾ ਨਵੰਬਰ 2021 ਤੋਂ ਲੈ ਕੇ ਨਵੰਬਰ 2025 ਤੱਕ ਰਿਲੀਜ਼ ਕੀਤਾ ਵਾ, ਜਨਤਕ ਕੀਤਾ ਵਾ, ਉਸ ਮੁਤਾਬਕ ਤੱਥ ਕੁਝ ਹੋਰ ਹੀ ਹਨ। ਇਸ ਵਿੱਚ ਸਰਕਾਰੀ ਕੋਲ ਮਾਈਨ ਪਚਵਾੜਾ ਤੋਂ ਕੋਇਲਾ ਖਰੀਦਣ ਤੋਂ ਪਹਿਲਾਂ ਤੇ ਬਾਅਦ ਉਹਦਾ ਡਾਟਾ ਜਿਹੜਾ ਵਾ ਉਹ ਵੀ ਸ਼ਾਮਲ ਆ। ਇਸ ਡਾਟਾ ਐਨਾਲਿਸਿਸ ਵਿੱਚ ਦੋਵੇਂ ਪਲਾਂਟ, ਨਾਭਾ ਪਾਵਰ ਪਲਾਂਟ ਰਾਜਪੁਰਾ ਤੇ ਤਲਵੰਡੀ ਸਾਬੋ ਦੇ ਪਲਾਂਟ, ਇਹ ਦੋਵੇਂ ਪ੍ਰਾਈਵੇਟ ਨੇ, ਤਿੰਨੇ ਸਰਕਾਰੀ ਪਲਾਂਟ, ਇਹਨਾਂ ਦਾ ਡਾਟਾ ਸ਼ਾਮਲ ਹੈ। ਸਰਕਾਰੀ ਪਲਾਂਟ ਇਸ ਵੇਲੇ ਨੇ ਬਠਿੰਡਾ 'ਚ, ਰੋਪੜ ਤੇ ਗੋਇੰਦਵਾਲ ਸਾਹਿਬ ਦੇ ਵਿੱਚ।
ਇਹ ਗੱਲ ਨਜ਼ਰਅੰਦਾਜ਼ ਨਹੀਂ ਕੀਤੀ ਜਾ ਸਕਦੀ ਕਿ ਦੋਵੇਂ ਪ੍ਰਾਈਵੇਟ ਪਲਾਂਟ ਜਿਹੜੇ ਆ, ਉਹ ਨਵੀਂ, ਜਿਹਨੂੰ ਆਪਾਂ ਆਖਦੇ ਆ ਸੁਪਰ ਕ੍ਰਿਟੀਕਲ ਥਰਮਲ ਟੈਕਨੋਲੋਜੀ ਤੇ ਆਧਾਰਿਤ ਤੇ ਬਣੇ ਹੋਏ ਆ, ਤੇ ਸਰਕਾਰ ਦੇ ਜਿਹੜੇ ਪਲਾਂਟ ਆ, ਉਹ ਕਰੀਬ 34-35 ਸਾਲ ਪੁਰਾਣੀ ਸਬ ਕ੍ਰਿਟੀਕਲ ਟੈਕਨੋਲੋਜੀ, ਜਿਹੜੀ ਪੁਰਾਣੀ ਟੈਕਨੋਲੋਜੀ ਸੀ, ਉਹਦੇ ਤੇ ਬੇਸਡ ਨੇ। ਦੋਵਾਂ ਦੀ ਕੋਲ ਕੰਜ਼ੰਪਸ਼ਨ, ਕੋਲੇ ਦੀ ਗ੍ਰੋਸ ਕੈਲੋਰੀਫਿਕ ਵੈਲਿਊ ਨੂੰ ਕੰਪੇਅਰ ਕਰਨਾ ਸ਼ਾਇਦ ਸੇਬ ਤੇ ਸੰਤਰੇ ਨੂੰ ਕੰਪੇਅਰ ਕਰਨਾ ਹੋਵੇ। It is like comparing, ਅੰਗਰੇਜ਼ੀ ਦੀ ਜਿਹੜੀ ਕਹਾਵਤ ਹੈ, it is like comparing apples and oranges. ਮੈਂ ਇੱਕ ਚਾਰਟ ਤੁਹਾਨੂੰ ਦਿਖਾ ਰਿਹਾ ਵਾਂ, ਇਹਨੂੰ ਚੰਗੀ ਤਰ੍ਹਾਂ ਸਟੱਡੀ ਕਰੋ। NPL ਤੇ TSPL, ਇਹ ਦੋਵੇਂ ਪ੍ਰਾਈਵੇਟ ਪਲਾਂਟ ਨੇ ਤੇ ਬਾਕੀ ਤਿੰਨ ਜਿਹੜੇ ਪਲਾਂਟ ਆ, ਜਿਹੜੇ ਇਸ ਚਾਰਟ ਦੇ ਵਿੱਚ ਨੇ, ਉਹ ਸਰਕਾਰੀ ਨੇ। ਕਿੰਨਾ ਕੁ ਫਰਕ ਆ? ਹਾਂ, ਜਿਹੜਾ GGSSTP Ropar ਆ, ਉਹਦੀ ਜਨਰੇਸ਼ਨ ਦੀ ਕੀਮਤ ਜ਼ਰੂਰ ਜ਼ਿਆਦਾ ਵਾ। ਇਹਦਾ ਕਾਰਨ ਹੈ ਬੋਇਲਰ ਟਿਊਬ 'ਚ ਲੀਕੇਜਸ। ਇਹ ਮੈਂ ਪਤਾ ਕੀਤਾ ਵਾ, ਇਹ ਇਸ ਕਰਕੇ ਆ ਕਿਉਂਕਿ ਪਲਾਂਟ ਬਹੁਤ ਪੁਰਾਣਾ ਵਾ। ਸਰਕਾਰ ਦੇ ਸੂਤਰਾਂ ਦੇ ਹਵਾਲੇ ਨਾਲ ਇਹ ਵੀ ਜਾਣਕਾਰੀ ਆਈ ਕਿ ਹਰਜੀਤ ਸਿੰਘ ਦੀ ਬਰਖਾਸਤੀ ਦਾ ਅਸਲ ਕਾਰਨ ਕੁਝ ਹੋਰ ਹੀ ਆ। ਹੁਣ ਕਿਹਾ ਗਿਆ ਵਾ ਵੀ 150 ਮੈਗਾਵਾਟ ਸੋਲਰ ਪਾਵਰ ਦੀ ਖਰੀਦ ਵਾਸਤੇ ਪਾਵਰ ਸੇਲ ਤੇ ਪਾਵਰ ਪਰਚੇਜ਼ ਸਮਝੌਤੇ ਜੋ ਹੋਏ ਨੇ, ਦੋ ਕੰਪਨੀਆਂ ਨਾਲ ਸਾਈਨ ਕੀਤੇ ਗਏ ਨੇ, ਉਹ ਅਸਲੀ ਕਾਰਨ ਹੈ। ਉਹ 'ਚ ਕਿਹਾ ਗਿਆ ਕਿ ਇਹ 25 ਸਾਲ ਦੀ ਮਿਆਦ ਵਾਲੇ ਸਮਝੌਤਿਆਂ ਨਾਲ ਪੰਜਾਬ ਸਰਕਾਰ ਨੂੰ ਕਰੀਬ 12,000 ਜਾਂ 12,500 ਕਰੋੜ ਰੁਪਏ ਦਾ ਚੂਨਾ ਲੱਗਾ ਵਾ। ਸੋਲਰ ਬਿਜਲੀ 3 ਰੁਪਏ ਪ੍ਰਤੀ ਯੂਨਿਟ ਆਮ ਮਿਲਦੀ ਆ ਤੇ ਇਹਨਾਂ ਲੋਕਾਂ ਨੇ 5 ਰੁਪਏ 15 ਪੈਸੇ ਪ੍ਰਤੀ ਯੂਨਿਟ ਤੇ ਖਰੀਦੀ ਆ। ਕੀ ਇਹ ਸਹੀ ਆ? ਜੇ ਸਹੀ ਆ ਤੇ ਬਹੁਤ ਗੰਭੀਰ ਆਰੋਪ ਆ। ਪਰ ਪਤਾ ਕਰਨ ਦੀ ਇਹ ਲੋੜ ਆ, ਤਫਤੀਸ਼ ਕਰਨੀ ਜ਼ਰੂਰੀ ਆ ਕਿ ਜੋ ਸੋਲਰ ਸਮਝੌਤੇ ਹੋਏ, ਕੀ ਉਹ ਕੇਵਲ ਸੋਲਰ ਪਾਵਰ ਵਾਸਤੇ ਹੋਏ ਜਾਂ ਉਹ ਹਾਈਬ੍ਰਿਡ ਪਾਵਰ ਵਾਸਤੇ ਹੋਏ ਨੇ? ਹਾਈਬ੍ਰਿਡ ਪਾਵਰ ਦੇ ਵਿੱਚ ਸੋਲਰ, ਵਿੰਡ, ਬੈਟਰੀ ਸਟੋਰੇਜ ਇਹ ਵੀ ਸ਼ਾਮਲ ਹੁੰਦੀ ਆ। ਇਹਨਾਂ ਦੋਵਾਂ ਦੇ ਵਿੱਚ ਜ਼ਮੀਨ ਅਸਮਾਨ ਦਾ ਫਰਕ ਆ। ਸੋਲਰ ਵਿੰਡ ਸਟੋਰੇਜ ਯਾਨੀ ਹਾਈਬ੍ਰਿਡ ਪਾਵਰ ਦਾ ਮਤਲਬ ਹੈ ਕਿ ਸੂਰਜ ਦੀ ਊਰਜਾ ਹੋਵੇ ਜਾਂ ਨਾ ਹੋਵੇ, ਜੋ ਬਿਜਲੀ ਦਾ ਵਾਅਦਾ ਸਮਝੌਤਿਆਂ ਮੁਤਾਬਕ ਕੀਤਾ ਗਿਆ, ਉਹਦੀ ਪੂਰਤੀ ਹੋਵੇਗੀ। ਕੀ ਮਾਰਕੀਟ 'ਚ ਸੋਲਰ ਵਿੰਡ ਸਟੋਰੇਜ ਹਾਈਬ੍ਰਿਡ ਸਮੇਤ ਐਗਰੀਮੈਂਟ ਦਾ ਰੇਟ 3 ਰੁਪਏ ਪ੍ਰਤੀ ਯੂਨਿਟ ਹੈ ਜਾਂ 6 ਰੁਪਏ ਪ੍ਰਤੀ ਯੂਨਿਟ ਤੋਂ ਵੀ ਵੱਧ? ਇਹ ਬਹੁਤ ਪੁਆਇੰਟ ਕਰੂਸ਼ਲ ਆ। ਸਰਕਾਰ ਇਹਦੇ ਲਈ ਜਵਾਬਦੇਹੀ ਆ ਔਰ ਇਹਦਾ ਪਤਾ ਤਦ ਹੀ ਲੱਗ ਸਕਦਾ ਜੇ ਪ੍ਰੋਪਰ ਇਨਕੁਆਇਰੀ ਕਰੀਏ। ਸਵਾਲ ਇਹ ਵੀ ਆ ਕਿ ਡਾਇਰੈਕਟਰ ਹਰਜੀਤ ਸਿੰਘ ਦੀ ਬਰਖਾਸਤੀ ਦੇ ਹੁਕਮਾਂ 'ਚ ਇਹ ਸੋਲਰ ਪਾਵਰ ਦੇ ਸਮਝੌਤੇ ਜਿਹੜੇ ਨੇ, ਇਹਨਾਂ ਬਾਰੇ ਜ਼ਿਕਰ ਕਿਉਂ ਨਹੀਂ ਕੀਤਾ ਗਿਆ? ਹੁਣ ਇਹ ਜਾਣਕਾਰੀ ਸਰਕਾਰੀ ਸੂਤਰਾਂ ਦੇ ਹਵਾਲੇ ਨਾਲ ਕਿਉਂ ਦਿੱਤੀ ਜਾ ਰਹੀ ਹੈ? ਇਹਦਾ ਕੀ ਮਤਲਬ ਹੈ? ਕੀ ਇਹ ਕਿਸੇ ਅਫਸਰ ਨੂੰ ਉਹਦੀ ਰੈਪੂਟੇਸ਼ਨ ਖਰਾਬ ਕਰਨ ਵਾਸਤੇ ਹੈ?
ਇਹ ਸਭ ਕੁਝ ਵਾਸਤੇ ਇੱਕ ਮੇਰਾ ਮੰਨਣਾ ਵਾ ਇੱਕ ਡਿਟੇਲ ਜਾਂਚ, ਪ੍ਰੋਪਰ ਟੈਕਨੀਕਲ ਇਨਕੁਆਇਰੀ ਦੀ ਲੋੜ ਆ। ਕੋਲੇ ਦੀ ਖਰੀਦ ਵਾਸਤੇ ਤੇ ਸੋਲਰ ਪਾਵਰ ਦੇ ਸਮਝੌਤਿਆਂ ਲਈ, ਦੋਵਾਂ ਲਈ ਟੈਕਨੀਕਲ ਮਾਹਰਾਂ ਵੱਲੋਂ ਪ੍ਰੋਪਰ ਇਨਕੁਆਇਰੀ ਬਣਦੀ ਹੈ, ਕਿਉਂਕਿ ਇਹਦਾ ਅਸਰ ਸਾਰੇ ਪਾਸੇ ਪਾਵਰ ਸੈਕਟਰ ਤੇ ਪੈਣਾ, ਪੰਜਾਬ 'ਚ ਤੇ ਪੈਣਾ ਹੀ ਆ, ਨੇੜੇ ਸੂਬਿਆਂ ਤੇ ਹੀ ਪੈਣਾ। ਹਾਂ, ਜੇ ਵਾਕਿਆ ਹੀ ਅਣਗਹਿਲੀ ਵਰਤੀ ਗਈ ਜਾਂ ਕਿਸੇ ਨੇ ਗਬਨ ਕੀਤਾ, ਕਿਸੇ ਨੇ ਨਿੱਜੀ ਤੌਰ ਤੇ ਫਾਇਦਾ ਲਿਆ, ਸਰਕਾਰ ਨੂੰ ਚੂਨਾ ਲਾਇਆ ਜਾਂ ਲਾਉਣ ਦੀ ਕੋਸ਼ਿਸ਼ ਕੀਤੀ, ਤਾਂ ਸਿਰਫ ਬਰਖਾਸਤੀ ਨਹੀਂ, ਮੇਰਾ ਖਿਆਲ ਹੈ ਸਖਤ ਸਜ਼ਾ ਵੀ ਦੇਣੀ ਬਣਦੀ ਹੈ। ਮੈਨੂੰ ਇਹ ਵੀ ਪਤਾ ਲੱਗਿਆ ਕਿ ਹਰਜੀਤ ਸਿੰਘ ਨਾਲ ਸਰਕਾਰ ਦੇ ਦੋ ਤਿੰਨ ਹੋਰ ਮਸਲਿਆਂ ਤੇ ਵੀ ਮਤਭੇਦ ਸਨ ਜਿਸ ਵੇਲੇ ਉਹ ਡਾਇਰੈਕਟਰ ਸਨ। ਬੋਰਡ ਵੱਲੋਂ ਬਠਿੰਡਾ 'ਚ ਸਰਕਾਰੀ ਜ਼ਮੀਨ ਤੇ ਸੋਲਰ ਪਲਾਂਟ ਲਾਉਣ ਦਾ ਪਲਾਨ ਸੀ ਤੇ ਹਰਜੀਤ ਸਿੰਘ ਇਸ ਵਾਸਤੇ ਬਜ਼ਿੱਦ ਸਨ, ਪਰ ਸਰਕਾਰ ਜਾਂ ਸਰਕਾਰ ਦੇ ਕੁਝ ਲੋਕ ਇਸ ਜ਼ਮੀਨ ਨੂੰ ਵੇਚਣਾ ਚਾਹੁੰਦੇ ਆ। ਜਿਵੇਂ ਤੁਹਾਨੂੰ ਪਤਾ ਹੀ ਹੈ, ਬਠਿੰਡਾ 'ਚ ਬਿਜਲੀ ਬੋਰਡ ਦੀ ਜ਼ਮੀਨ ਦਾ ਬਹੁਤ ਵੱਡਾ ਸੈਂਕੜੇ ਏਕੜਾਂ ਦਾ ਟੱਕ ਆ ਜਾਂ ਕਈ ਟੱਕ ਆ। ਇੱਕ ਹੋਰ ਮਸਲਾ ਸੀ ਰੋਪੜ ਦਾ, ਜਿੱਥੇ ਬਿਜਲੀ ਬੋਰਡ ਵੱਲੋਂ ਦੋ ਨਵੇਂ ਥਰਮਲ ਪਲਾਂਟ ਲਾਉਣ ਦਾ ਪਲਾਨ ਹੈ, ਪਰ ਸਰਕਾਰ 'ਚ ਕੁਝ ਲੋਕ ਜਿਹੜੇ ਆ ਉੱਥੇ ਸਰਕਾਰੀ ਜ਼ਮੀਨ ਨੂੰ ਇੱਕ ਸੀਮੈਂਟ ਫੈਕਟਰੀ ਵਾਸਤੇ ਵੇਚਣ ਦੇ ਚਾਹਵਾਨ ਸਨ। ਹਰਜੀਤ ਸਿੰਘ ਨੇ ਉਸ ਉੱਪਰ ਵੀ ਮੈਂ ਸੁਣਿਆ ਵਾ ਕਿ ਇਤਰਾਜ਼ ਕੀਤਾ ਸੀ। ਇਹਨਾਂ ਮਸਲਿਆਂ ਬਾਬਤ ਜਿਹੜੇ ਕਾਗਜ਼ਾਤ ਨੇ, ਪੇਪਰਸ ਨੇ, ਸਰਕਾਰੀ ਕਾਗਜ਼ਾਤ ਨੇ, ਉਹਨਾਂ ਨੂੰ ਜਨਤਕ ਕਰਨਾ ਚਾਹੀਦਾ ਹੈ। ਸੁਣਿਆ ਕਿ ਸੋਮਵਾਰ ਨੂੰ ਇਹ ਸਭ ਤੋਂ ਖਫਾ ਹੋ ਕੇ ਹਰਜੀਤ ਸਿੰਘ ਨੇ ਆਪਣਾ ਅਸਤੀਫਾ ਟਾਈਪ ਵੀ ਕਰ ਲਿਆ ਸੀ ਅਤੇ ਉਹਨੇ ਮੰਗਲਵਾਰ ਦੁਪਹਿਰੇ ਚੀਫ ਸੈਕਟਰੀ ਨੂੰ ਜਾ ਕੇ ਆਪਣਾ ਅਸਤੀਫਾ ਦੇ ਵੀ ਦਿੱਤਾ, ਪਰ ਸਰਕਾਰ ਨੇ ਉਸ ਨੂੰ ਨਾ ਮੰਨ ਕੇ ਉਹਦੀਆਂ ਸੇਵਾਵਾਂ ਖਤਮ ਕਰਨ ਦਾ ਫੈਸਲਾ ਲਿਆ। ਕੀ ਇਹ ਕੋਈ ਮੈਸੇਜ ਯਾਨੀ ਸੁਨੇਹਾ ਦੇਣ ਲਈ ਕੀਤਾ ਗਿਆ? ਸੋ ਜੋ ਹੋ ਰਿਹਾ ਵਾ, ਇਹ ਮੇਰਾ ਮੰਨਣਾ ਵਾ ਇਸ ਪਿੱਛੇ ਕੁਝ ਹੋਰ ਵੀ ਕਾਰਨ ਨੇ ਜੋ ਬਹੁਤ ਹੀ ਸੀਰੀਅਸ, ਬਹੁਤ ਸੀਰੀਅਸ ਨੇ। ਪਹਿਲਾ, ਸਰਕਾਰ ਵੱਲੋਂ ਬਿਜਲੀ ਬੋਰਡ 'ਚ ਸਿਆਸੀ ਦਖਲ। PSEB Engineers association ਲਗਾਤਾਰ ਬੋਰਡ 'ਚ ਸਿਆਸੀ ਦਖਲ ਅੰਦਾਜ਼ੀ ਬਾਰੇ ਬਿਆਨ ਦੇ ਰਹੀ ਹੈ। ਅਬ ਸਿਰਫ ਇੱਕ ਹਫ਼ਤਾ ਪਹਿਲਾਂ 31 ਅਕਤੂਬਰ ਨੂੰ ਉਸ ਦੇ ਪ੍ਰਧਾਨ ਜਸਵੀਰ ਸਿੰਘ ਧੀਮਾਨ ਨੇ ਇਸ ਬਾਰੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਚਿੱਠੀ ਵੀ ਲਿਖੀ ਸੀ। ਇੱਥੇ ਇਹ ਦੱਸਣਾ ਜ਼ਰੂਰੀ ਹੈ ਕਿ ਇਲੈਕਟ੍ਰਿਸਿਟੀ ਐਕਟ 2003 ਦਾ ਮੁੱਖ ਉਦੇਸ਼ ਸੀ ਰਾਜਾਂ ਦੇ ਬਿਜਲੀ ਬੋਰਡਾਂ ਨੂੰ ਸਿਆਸੀ ਦਖਲ ਤੋਂ ਮੁਕਤ ਯਾਨੀ ਇਨਸੂਲੇਟ ਕਰਨਾ। ਇਸੇ ਵਾਸਤੇ ਹੀ ਇੱਕ ਮਜ਼ਬੂਤ ਤੇ ਸੁਤੰਤਰ ਇੱਕ ਰੈਗੂਲੇਟਰੀ ਢਾਂਚਾ ਬਣਾਇਆ ਗਿਆ ਸੀ, ਉਹਦੀ ਸਥਾਪਨਾ ਕੀਤੀ ਗਈ ਸੀ। ਹਾਂ, ਸਰਕਾਰ ਜਿਹੜੀ ਆ ਉਹ ਪਾਲਿਸੀ ਮੈਟਰਸ ਤੇ ਜਿਹੜਾ ਰੈਗੂਲੇਟਰ ਆ ਉਹਨੂੰ ਹਦਾਇਤਾਂ ਡੈਫੀਨਿਟਲੀ ਦੇ ਸਕਦੀ ਆ, ਪਰ ਬੋਰਡ ਆਫ ਡਾਇਰੈਕਟਰਸ ਨੂੰ ਬਿਜਲੀ ਕਿਹੜੇ ਰੇਟ ਤੇ ਖਰੀਦਣੀ ਹੈ ਵਗੈਰਾ ਵਗੈਰਾ ਨੂੰ ਉਹਨਾਂ ਨੂੰ ਉਹਨਾਂ ਦੀ ਕਾਰਗੁਜ਼ਾਰੀ ਵਾਸਤੇ ਸਰਕਾਰ ਕੋਈ ਹਦਾਇਤ ਨਹੀਂ ਦੇ ਸਕਦੀ।
ਬਿਜਲੀ ਬੋਰਡ ਦੇ ਬੋਰਡ ਆਫ ਡਾਇਰੈਕਟਰਸ the meeting ਦੀ ਅਗਵਾਈ ਜਿਹੜੀ ਆ, ਕਾਨੂੰਨਨ ਤੌਰ ਤੇ ਜਿਹੜਾ CMD ਹੁੰਦਾ, ਚੇਅਰਮੈਨ ਕਮ ਮੈਨੇਜਿੰਗ ਡਾਇਰੈਕਟਰ, ਉਹ ਕਰਦੇ ਆ। CMD ਤੋਂ ਇਲਾਵਾ ਕੁਝ ਹੋਰ ਵੀ ਫੁੱਲ ਟਾਈਮ ਡਾਇਰੈਕਟਰ ਹੁੰਦੇ ਆ, ਪੰਜ ਜਾਂ ਛੇ ਤੇ ਫੁੱਲ ਟਾਈਮ ਡਾਇਰੈਕਟਰਸ ਹੁੰਦੇ ਆ। ਇਸ ਤੋਂ ਇਲਾਵਾ ਸੂਬਾ ਸਰਕਾਰ ਵੱਲੋਂ ਸੈਕਟਰੀ ਪਾਵਰ IAS ਅਫਸਰ, ਸੈਕਟਰੀ ਫਾਈਨੈਂਸ IAS ਅਫਸਰ, ਵਿਮਨ IAS director, ਜੇ ਕੋਈ ਹੋਰ ਔਰਤ ਡਾਇਰੈਕਟਰ ਹੈ ਨਹੀਂ, ਇਹ ਐਕਸ ਅਫੀਸ਼ੀਓ ਮੈਂਬਰ ਹੁੰਦੇ ਆ ਤੇ ਸਰਕਾਰ ਦੋ ਹੋਰ ਇੰਡੀਪੈਂਡੈਂਟ ਡਾਇਰੈਕਟਰ ਵੀ ਨਿਯੁਕਤ ਕਰ ਸਕਦੀ ਹੈ। ਪਰ ਇਸ ਤੋਂ ਇਲਾਵਾ ਸਰਕਾਰ ਸਿੱਧਾ ਕੋਈ ਦਖਲ ਬੋਰਡ ਆਫ ਡਾਇਰੈਕਟਰਸ ਦੇ ਵਿੱਚ, ਉਹਨਾਂ ਦੀ ਕਾਰਗੁਜ਼ਾਰੀ ਦੇ ਵਿੱਚ ਨਹੀਂ ਦੇ ਸਕਦੀ। ਪਰ ਹੁਣ ਅੱਜ ਕੱਲ੍ਹ ਜੋ ਹੋ ਰਿਹਾ ਵਾ ਪੰਜਾਬ 'ਚ, ਬੋਰਡ ਦੀਆਂ ਮੀਟਿੰਗਾਂ 'ਚ ਸਿਰਫ ਬਿਜਲੀ ਮੰਤਰੀ ਸੰਜੀਵ ਅਰੋੜਾ ਹੀ ਨਹੀਂ, ਮੀਟਿੰਗਾਂ 'ਚ ਪੰਜਾਬ ਡਿਵੈਲਪਮੈਂਟ ਕਮਿਸ਼ਨ ਦੇ ਨੁਮਾਇੰਦੇ ਸ਼ੌਕਤ ਰਾਏ ਵੀ ਬੈਠ ਰਹੇ ਨੇ। Engineers ਹੀ ਦੱਸਦੇ ਆ, ਸ਼ੌਕਤ ਰਾਏ ਬੋਸਟਨ ਕੰਸਲਟਿੰਗ ਗਰੁੱਪ BCG 'ਚ, ਉਹਦੇ 'ਚ ਕੰਸਲਟੈਂਟ ਨੇ ਤੇ ਅੱਜ ਕੱਲ੍ਹ PDC ਦੇ ਮੈਂਬਰ ਨੇ। ਇਹ ਕਮਿਸ਼ਨ ਵੈਸੇ ਤੇ ਜਿਹੜਾ PDC ਆ, ਇਹ 2023 'ਚ ਬਣਿਆ ਸੀ, ਪਰ ਇਹਦੇ ਨੁਮਾਇੰਦਿਆਂ ਵੱਲੋਂ ਮੀਟਿੰਗਾਂ ਜਿਹੜੀਆਂ ਵਾ ਉਹ ਅਟੈਂਡ ਕਰਨ ਦਾ ਜਿਹੜਾ ਸਿਲਸਿਲਾ ਵਾ, ਉਹ ਪਿੱਛੇ ਜਿਹੇ ਹੀ ਕੁਝ ਹਫ਼ਤੇ ਜਾਂ ਕੁਝ ਮਹੀਨੇ ਤੋਂ ਹੀ ਸ਼ੁਰੂ ਹੋਇਆ ਵਾ। ਇਹ ਕਾਨੂੰਨੀ ਤੌਰ ਤੇ ਜਾਇਜ਼ ਨਹੀਂ, ਇਹ ਗਲਤ ਹੈ। ਜੇ ਪੰਜਾਬ ਸਰਕਾਰ ਨੇ ਬੋਰਡ ਦੀ ਜਿਹੜੀ ਖੁਦ ਮੁਖਤਿਆਰੀ ਆ, ਆਟੋਨਮੀ ਆ, ਉਹਦੇ 'ਚ ਵਿਸ਼ਵਾਸ ਨਹੀਂ, ਉਹਨੂੰ ਖਤਮ ਕਰਨਾ ਵਾ, ਤੇ ਇਹਦੇ ਵਾਸਤੇ ਬਿਜਲੀ ਬੋਰਡ ਦੇ ਢਾਂਚੇ 'ਚ, ਬੋਰਡ ਆਫ ਡਾਇਰੈਕਟਰ ਸਿਸਟਮ ਦੇ ਵਿੱਚ ਤਬਦੀਲੀ ਕਰਨੀ ਪਊਗੀ। ਪਰ ਇਹਦੇ ਆਪਣੇ ਭਿਆਨਕ ਨਤੀਜੇ ਹੋਣਗੇ, ਕਿਉਂਕਿ ਜਿਹੜੀ 2003 ਬਿਜਲੀ ਐਕਟ ਹੈ, ਇਲੈਕਟ੍ਰਿਸਿਟੀ ਐਕਟ ਹੈ ਜਿਹੜੀ, ਇਹ ਪਾਰਲੀਮੈਂਟ ਵੱਲੋਂ ਪਾਸ ਕੀਤੀ ਗਈ ਹੈ ਔਰ ਇਹ ਇੱਕ ਕੇਂਦਰੀ ਕਾਨੂੰਨ ਹੈ ਜਿਹੜੇ ਸਾਰੇ ਸਟੇਟਾਂ ਦੇ ਵਿੱਚ ਲਾਗੂ ਹੁੰਦਾ ਵਾ। ਸੋ ਜੋ ਪੰਜਾਬ 'ਚ ਹੋ ਰਿਹਾ ਵਾ, ਉਹ ਗੈਰ ਕਾਨੂੰਨੀ ਆ। ਫੈਸਲੇ ਕਿਸੇ ਹੋਰ ਦੇ ਤੇ ਜ਼ਿੰਮੇਵਾਰੀ ਬੋਰਡ ਆਫ ਡਾਇਰੈਕਟਰਸ ਦੀ। ਇਹ ਇੱਕ ਵੱਡਾ ਤਣਾਅ ਦਾ ਕਾਰਨ ਹੈ ਜਿਹਦੇ ਵਧਣ ਦੇ ਆਸਾਰ ਮੈਨੂੰ ਨਜ਼ਰ ਆ ਰਹੇ ਆ। ਇੱਕ ਹੋਰ ਦੂਸਰਾ ਮਸਲਾ ਵਾ ਸਰਕਾਰੀ ਜਾਇਦਾਦਾਂ ਵੇਚਣ ਦਾ। ਇਹ ਕੋਈ ਲੁਕੀ ਛੁਪੀ ਗੱਲ ਨਹੀਂ ਕਿ ਸਰਕਾਰ ਨੇ ਸਰਕਾਰੀ ਜਾਇਦਾਦਾਂ ਦੀ ਲਿਸਟ ਬਣਾਈ ਹੋਈ ਹੈ ਜੋ ਵੇਚਣ ਦਾ ਜਾਂ ਵੇਚਣ ਦਾ ਪਲਾਨ ਹੈ। ਇਸ ਵਿੱਚ ਕੁਝ ਗਲਾਡਾ ਦੇ ਜ਼ਮੀਨਾਂ ਵਾ, ਕੁਝ ਗਮਾਡਾ ਦੀਆਂ ਪ੍ਰਾਪਰਟੀਆਂ ਆ, ਕੁਝ ਬਿਜਲੀ ਬੋਰਡ ਦੀਆਂ ਪ੍ਰਾਪਰਟੀਆਂ ਆ, ਸੈਂਕੜਾ ਏਕੜ ਨੇ ਇਹਦੇ 'ਚ। ਸਿਰਫ ਲੁਧਿਆਣਾ 'ਚ ਹੀ ਬਿਜਲੀ ਬੋਰਡ ਦੀਆਂ ਜਿਹੜੀਆਂ ਪ੍ਰਾਪਰਟੀਆਂ ਆ ਜੋ ਇਸ ਲਿਸਟ ਦੇ ਵਿੱਚ ਨੇ, ਉਹਨਾਂ ਨੂੰ ਵੇਚਣ ਦਾ ਜੋ ਪਲਾਨ ਹੈ, ਉਹਦੇ 'ਚ ਕਰੀਬ 50-60 ਏਕੜ, 50 ਕੁ ਏਕੜ ਸ਼ਾਮਲ ਨੇ। ਇਸ ਵਾਸਤੇ ਕਈ ਫੀਡਰ, ਗ੍ਰਿਡ, ਬਿਜਲੀ ਬੋਰਡ ਦੇ ਦਫ਼ਤਰ ਸ਼ਿਫਟ ਹੋਣੇ ਨੇ। ਇਸੇ ਕਰਕੇ ਇਹਦਾ ਬੜਾ ਸਖਤ ਵਿਰੋਧ ਹੋ ਰਿਹਾ ਵਾ।
ਇਸ ਬਾਬਤ ਪਿੱਛੇ ਜਿਹੇ PSEB Engineers Association ਦੇ ਜਨਰਲ ਸਕੱਤਰ ਅਜੇਪਾਲ ਸਿੰਘ ਨੇ ਇੱਕ ਪ੍ਰੈਸ ਕਾਨਫਰੰਸ ਵੀ ਕੀਤੀ ਸੀ।
ਜੋ ਇੱਕ ਮੇਨ ਮੁੱਦਾ ਸੀਗਾ, ਉਹ ਇਹੀ ਸੀ ਕਿ ਇਹ ਕੋਸ਼ਿਸ਼ਾਂ ਹੋ ਰਹੀਆਂ ਕਿ ਜਿਹੜੀਆਂ PSPCL ਤੇ PSGCL ਦੀਆਂ ਜਾਇਦਾਦਾਂ ਨੇ, ਜ਼ਮੀਨਾਂ ਨੇ, ਜਿੱਥੇ ਸਾਡੇ ਸਬਸਟੇਸ਼ਨ ਨੇ, ਜਿੱਥੇ ਸਾਡੇ ਟਰਾਂਸਫਾਰਮਰ ਲੱਗੇ ਆ, ਦਫ਼ਤਰ ਬਣੇ ਹੋਏ ਆ, ਉਹਨਾਂ ਨੂੰ ਤੇ ਕੁਝ ਜਗ੍ਹਾ ਤੇ ਖਾਲੀ ਜ਼ਮੀਨਾਂ ਵੀ ਨੇ, ਉਹਨਾਂ ਨੂੰ ਮੋਨੇਟਾਈਜੇਸ਼ਨ ਦੇ ਨਾਮ ਤੇ ਜੇ ਕੋਈ ਵੇਚਣ ਦੀ ਕੋਸ਼ਿਸ਼ ਹੋਈ ਤਾਂ ਉਹਦਾ ਪੁਰਜ਼ੋਰ ਵਿਰੋਧ ਕੀਤਾ ਜਾਊਗਾ। ਸਾਰੀਆਂ ਮੁਲਾਜ਼ਮ ਜਥੇਬੰਦੀਆਂ, ਸਾਰੀਆਂ ਇੰਜੀਨੀਅਰ ਜਥੇਬੰਦੀਆਂ, ਜੇਈ ਕੌਂਸਲ ਸੀ ਉਹਨਾਂ ਵਿੱਚ, TSU ਸੀ, ਸਾਡੀ IT the, HR ਤੇ ਅਕਾਊਂਟਸ ਦੇ ਵਿੰਗ ਦੇ ਅਫਸਰਾਂ ਦੀ ਐਸੋਸੀਏਸ਼ਨ ਵੀ ਇਹਦੇ ਵਿੱਚ ਸ਼ਾਮਲ ਹੈ ਤੇ PSEB engineer association ਵੀ। ਤੇ ਇਹ ਸਾਡਾ ਸਾਂਝਾ ਫੈਸਲਾ।
ਇਹ ਵਿਰੋਧ ਜਿਹੜਾ ਹੋ ਰਿਹਾ ਵਾ, ਕਈ ਪਾਸਿਓਂ ਵਿਰੋਧ ਹੋ ਰਿਹਾ, ਬਿਲਕੁਲ ਜਾਇਜ਼ ਆ। ਪਿਛਲੀਆਂ ਸਰਕਾਰਾਂ ਨੇ ਵੀ ਸਰਕਾਰੀ ਜਾਇਦਾਦਾਂ ਵੇਚਣ ਦਾ ਕੰਮ ਸ਼ੁਰੂ ਕੀਤਾ ਸੀ, ਜੋ ਮੇਰੇ ਹਿਸਾਬ ਨਾਲ ਬਿਲਕੁਲ ਸਰੇਆਮ ਗਲਤ ਸੀ। ਕੋਈ ਵੀ ਸਰਕਾਰ ਸਰਕਾਰੀ ਪ੍ਰਾਪਰਟੀਆਂ ਦੀ ਕਸਟੋਡੀਅਨ ਹੁੰਦੀ ਆ, ਮਾਲਕ ਨਹੀਂ ਜੋ ਮਰਜ਼ੀ ਚਾਹਵੇ ਕਰ ਸਕਦੀ ਆ। ਹਾਂ, ਸਰਕਾਰੀ ਜਾਇਦਾਦ ਨੂੰ ਜਨਤਾ ਦੇ ਹਿੱਤ ਲਈ, ਲੋਕਾਂ ਲਈ, ਕੋਈ ਜ਼ਰੂਰੀ ਸਰਕਾਰੀ ਇਮਾਰਤ ਬਣਾਉਣ ਲਈ, ਲੋਕਾਂ ਦੀ ਸੁਰੱਖਿਆ ਲਈ, ਜੇ ਲੋਕਾਂ ਲਈ ਅਫੋਰਡੇਬਲ ਹਾਊਸਿੰਗ ਬਣਾਉਣੀ ਆ, ਉਹਦੇ ਲਈ ਇਸਤੇਮਾਲ ਕਰ ਸਕਦੀ ਹੈ ਜਾਂ ਵੇਚ ਸਕਦੀ ਹੈ। ਪਰ ਲੋਕ ਲੁਭਾਊ ਸਕੀਮਾਂ ਲਈ, ਪੈਸੇ ਇਕੱਠੇ ਕਰਨ ਲਈ ਹਰਗਿਜ਼ ਨਹੀਂ, ਇਹ ਨਹੀਂ ਕਰ ਸਕਦੇ, ਕਿਉਂਕਿ ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਵਾ, ਹਰ 5 ਸਾਲ ਬਾਅਦ ਚੋਣਾਂ ਹੁੰਦੀਆਂ ਵਾ, ਉਹਦੇ 'ਚ ਸਰਕਾਰਾਂ ਬਦਲ ਵੀ ਜਾਂਦੀਆਂ ਵਾ। ਸਰਕਾਰੀ ਜਾਇਦਾਦਾਂ ਦੇ ਵੇਚਣ ਦਾ ਫੈਸਲਾ ਵਿਧਾਨ ਸਭਾ 'ਚ ਪ੍ਰੋਪਰ ਬਹਿਸ ਤੋਂ ਬਾਅਦ ਸਰਬਸੰਮਤੀ ਨਾਲ ਲਿਆ ਜਾਣਾ ਚਾਹੀਦਾ ਵਾ। ਇਹਦੇ ਵਾਸਤੇ ਜਿਹੜੀ ਸਟੇਟ ਦੀ ਪਾਲਿਸੀ ਹੈ, ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ, ਪਰ ਸਟੇਟ ਪਾਲਿਸੀ 'ਚ ਕੰਟੀਨਿਊਟੀ ਦੀ ਲੋੜ ਹੈ। ਖੈਰ, ਮੈਂ ਅੱਜ ਦੇ ਮਸਲੇ ਤੇ, ਜਿਹੜਾ ਯਾਨੀ ਬਿਜਲੀ ਬੋਰਡ ਦੇ ਮਸਲੇ ਤੇ ਵਾਪਸ ਆਉਂਦਾ ਵਾਂ। ਬਿਜਲੀ ਬੋਰਡ ਦਾ ਸਾਲਾਨਾ ਰੈਵਨਿਊ ਕਰੀਬ 47,000 ਕਰੋੜ ਆ। ਇਹ ਪੰਜਾਬ ਦਾ ਸਭ ਤੋਂ ਵੱਡਾ ਪਬਲਿਕ ਸੈਕਟਰ ਅਦਾਰਾ ਵਾ। ਸਰਕਾਰ ਵੱਲ 10,500 ਕਰੋੜ ਰੁਪਏ ਦੇ ਕਰੀਬ ਸਬਸਿਡੀ ਦਾ ਬਕਾਇਆ ਪੈਂਡਿੰਗ ਹੈ, ਜੋ ਸਰਕਾਰ ਨੂੰ ਫੌਰਨ ਅਦਾ ਕਰਨਾ ਚਾਹੀਦਾ ਵਾ, ਨਹੀਂ ਤਾਂ ਬਿਜਲੀ ਬੋਰਡ ਦਾ ਭੱਠਾ ਬਹਿ ਜੂ। ਬਿਜਲੀ ਬੋਰਡ ਨੂੰ ਇਸ ਦੀ ਆਟੋਨਮੀ ਨੂੰ ਸਿਰਫ ਬਚਾਉਣ ਦੀ ਹੀ ਲੋੜ ਨਹੀਂ, ਤਕੜਾ ਸਟਰੈਂਥਨ ਕਰਨ ਦੀ ਵੀ ਲੋੜ ਹੈ। This is my take.